ਇੱਕ ਬਾਡੀ ਬਿਲਡਰ ਜਿਹੜਾ ਦੁਨੀਆ ਦੇ ਵਿੱਚ ਪੂਰੀ ਛਾਪ ਛੱਡਦਾ ਆਪਣੀ ਐਜ਼ ਏ ਵੈਜੀਟੇਰੀਅਨ, ਪਰ ਦੂਸਰੇ ਪਾਸੇ ਜਦੋਂ ਮੈਂ ਤੁਹਾਡੇ ਜਿਮ ਦੇ ਵਿੱਚ ਵੜਿਆ ਤਾਂ ਸ਼ਿਵ ਕੁਮਾਰ ਬਟਾਲਵੀ ਦੀਆਂ ਸਤਰਾਂ ਲਿਖੀਆਂ ਹੋਈਆਂ। ਇੱਕ ਜੁੱਸੇ ਵਾਲਾ ਬੰਦਾ ਜਿਹੜਾ ਦੇਖਣ ਨੂੰ ਮਾਚੋ ਮੈਨ ਲੱਗਦਾ ਵਾ, ਰੋਬਿਨ ਹੁੱਡ ਦੀ ਪਰਸਨੈਲਿਟੀ ਆ, ਕਰੈਕਟਰ ਵੀ ਇਸ ਤਰ੍ਹਾਂ ਦੇ ਮਿਲਦੇ ਰਹੇ ਆ, ਪਰ ਸ਼ਿਵ ਦੀਆਂ ਸਤਰਾਂ ਨਾਲ ਕਿਵੇਂ ਤਾਲੁਕ?
ਇਮੋਸ਼ਨਲ ਸਟੋਰੀ ਹੈ। ਤੁਸੀਂ ਜਿਹੜੀ ਫੋਟੋ ਦੇ ਉੱਤੇ ਸਤਰਾਂ ਪੜ੍ਹੀਆਂ, ਉਹ ਮੇਰੇ ਛੋਟੇ ਬਾਈ ਦੀ ਫੋਟੋ ਹੈ। ਐਂਡ ਬਾਰਾਂ ਤੇਰਾਂ ਸਾਲ ਪਹਿਲਾਂ he was expired in accident, ਤੇ ਤੁਸੀਂ ਸਮਝ ਸਕਦੇ ਹੋ ਵੀ ਛੋਟੇ ਭਰਾ ਨਾਲ ਕਿਦਾਂ ਦਾ ਰਿਲੇਸ਼ਨ ਹੁੰਦਾ, ਬੌਂਡ ਕਿਦਾਂ ਦਾ ਹੁੰਦਾ। ਸੋ ਜੋਬਨ ਰੁੱਤੇ ਚਲਾ ਗਿਆ, ਤੋ ਉਹਦਾ ਇੱਕ ਦਰਦ, ਇੱਕ ਪੇਨ ਆਲਵੇਜ਼ ਇਨਸਾਈਡ ਰਹਿੰਦਾ। ਸੋ ਇੱਕ ਮੈਮੋਰੇਬਲ ਫੋਟੋ ਉਹਦੀ ਯਾਦਗਾਰ ਲਾਈ ਹੋਈ ਹੈ, ਅਸੀਂ ਉਹਨੂੰ ਦੇਖਦੇ ਰਹਿੰਦੇ ਹਾਂ ਤੇ ਉਹਦੀ ਮੈਮਰੀ 'ਚ ਇਹ ਜਿਹੜੀਆਂ ਚੀਜ਼ਾਂ ਨੇ, ਇਹ ਸਤਰਾਂ ਲਿਖੀਆਂ ਹੋਈਆਂ। ਔਰ ਦੂਸਰਾ ਇਹ ਹੈ ਕਿ ਬਾਹਰੋਂ ਬੰਦਾ ਬੰਦਾ ਜਿੰਨਾ ਮਰਜ਼ੀ ਟਫ ਹੋਵੇ, ਜਿਹੜੇ ਇਮੋਸ਼ਨਸ ਹੁੰਦੇ ਨਾ, ਯੂਨੀਵਰਸਲ ਹੁੰਦੇ ਆ। ਔਰ ਭਲਵਾਨ ਦੇਖਣ ਨੂੰ ਬਹੁਤ ਹਾਰਡ ਤੇ ਟਫ ਲੱਗਦੇ ਹੁੰਦੇ ਨੇ, ਪਰ ਐਕਚੁਅਲੀ ਅੰਦਰੋਂ ਬੜੇ ਸੌਫਟ ਹੁੰਦੇ।